ਇਸ ਵਕਤ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਜੀਠਾ ਤੋਂ, ਜਿੱਥੇ ਕਿ ਅੱਜ ਭਗਵੰਤ ਮਾਨ ਵੱਲੋਂ ਰੈਲੀ ਦੇ ਵਿੱਚ ਆਉਣਾ ਸੀ, ਬਹੁਤ ਵੱਡੀ ਰੈਲੀ ਕੀਤੀ ਜਾ ਰਹੀ। ਉਸ ਦੇ ਵਿਰੋਧ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਸ਼ਾਂਤਮਈ ਢੰਗ ਦੇ ਨਾਲ ਪੰਡਾਲ ਵੱਲ ਨੂੰ ਮਜੀਠੇ ਤੋਂ ਦਿਖਾਈਆਂ ਜਾ ਰਹੀਆਂ।
ਦੁਬਾਰਾ ਚਾਲੂ ਕੀਤੀ ਜਾਵੇ ਤੇ ਸਾਡੀਆਂ ਮੰਗਾਂ ਨੂੰ ਮੰਨਿਆ ਜਾਵੇ। ਤੇ ਅਸੀਂ ਕਹਿੰਦੇ ਜੇ ਭਗਵੰਤ ਮਾਨ 'ਚ ਮਾੜੀ ਜਿਹੀ ਵੀ ਨੈਤਿਕਤਾ ਹੈਗੀ ਆ, ਇਹ ਕਰਨੀ ਚਾਹੁੰਦੇ ਆ ਵੀ ਆ ਕੇ ਸਾਡੇ ਨਾਲ ਗੱਲ ਕਰੋ। ਭਗਵੰਤ ਮਾਨ ਜੇ ਭੋਰਾ ਵੀ ਨੈਤਿਕਤਾ ਤੇ ਆ ਕੇ ਆ ਚੌਂਕ ਦੇ ਵਿੱਚ ਸਾਡੇ ਨਾਲ ਗੱਲਬਾਤ ਕੀਤੀ ਜਾਵੇ ਤੇ ਜਿਹੜੀਆਂ ਮੰਗਾਂ ਉਹਨਾਂ ਨੂੰ ਮੰਨਿਆ ਜਾਵੇ, ਸਾਡੇ ਸਵਾਲਾਂ ਦਾ ਜਵਾਬ ਦਿੱਤਾ ਜਾਵੇ ਵੀ ਸਾਡੀ
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਮਜੀਠੇ ਤੋਂ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਗੇ ਨੂੰ ਵੱਧਦਿਆਂ ਹੋਇਆ ਤੁਸੀਂ ਦੇਖ ਰਹੇ ਹੋ ਕਿ ਮੁੱਖ ਮੰਤਰੀ ਨੂੰ ਜੋ ਸ਼ਾਂਤਮਈ ਤਰੀਕੇ ਨਾਲ ਸਵਾਲ ਜਵਾਬ ਕੀਤੇ ਜਾਣਗੇ। ਸੋ ਸਵਿੰਦਰ ਸਿੰਘ ਚਤਾਲਾ ਜੀ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ।
ਲੋਕਾਂ ਦੀ ਗੱਲ ਸੁਣਨੀ ਚਾਹੀਦੀ ਆ। ਜਿਹੜੇ ਹਾਲਾਤ ਤੁਸੀਂ ਪੈਦਾ ਕਰ ਰਹੇ ਜੇ, ਪੁਲਿਸ ਦੇ ਜ਼ੋਰ ਨਾਲ ਦਬਾ ਰਹੇ ਜੇ, ਤੇ ਪੁਲਿਸ ਦੇ ਜ਼ੋਰ ਨਾਲ ਲੋਕ ਦਬੇ ਨਹੀਂ ਜਾਂਦੇ ਹੁੰਦੇ। ਇਸ ਕਰਕੇ ਇਹ ਲੜਾਈ ਨੂੰ ਸਿਰੇ ਲਾਵਾਂਗੇ, ਛੱਡਾਂਗੇ ਨਹੀਂ ਸਾਡੇ ਆਗੂ ਨੂੰ। ਚਲੋ ਯਾਰ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਗੇ ਵੀ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਇੱਕ ਬਹੁਤ ਵੱਡਾ ਜਥਾ ਅੱਗੇ ਵੀ ਜਿਹੜਾ ਪਹੁੰਚ ਚੁੱਕਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਇਸ ਟਾਈਮ ਮਜੀਠੇ ਦੇ ਉੱਤੋਂ। ਮਜੀਠੇ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਸੋ ਇਹ ਤਸਵੀਰਾਂ ਜੋ ਮਜੀਠੇ ਤੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜੋ ਇਸ ਟਾਈਮ ਸਵਾਲ ਜਵਾਬ ਕਰਨ ਵਾਸਤੇ ਜੋ ਪਹੁੰਚਦੇ ਹੋਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜਥੇਬੰਦਕ ਸਾਥੀ ਜੋ ਉੱਥੇ ਪਹੁੰਚਦੇ ਹੋਏ।
ਮੁਰਦਾਬਾਦ! ਪਿੱਛੇ ਚੱਲੋ ਯਾਰ, ਗੱਡੀ ਦੇ ਪਿੱਛੇ ਚੱਲੋ। ਨਹੀਂ, ਨਹੀਂ।
ਸੋ ਇਸ ਟਾਈਮ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਵੀਰੇ, ਪਿੱਛੇ ਆਓ।
ਸੋ ਇਹ ਤਸਵੀਰਾਂ ਜੋ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ।
ਉਰੇ ਪਿਛਾਂਹ ਬਹੁ, ਚੌਂਕ ਤੋਂ ਮਾੜਾ ਜਿਹਾ ਪਿਛਾਂਹ।
ਬੈਠ ਜਾਓ, ਬੈਠ ਜਾਓ, ਬੈਠਣ ਵਾਸਤੇ ਸਾਰਿਆਂ ਨੂੰ ਆਦੇਸ਼ ਦਿੱਤਾ ਗਿਆ, ਸਾਰੇ ਬੈਠ ਜਾਓ। ਸੋ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਮਜੀਠਾ ਤੋਂ।
ਉਹਨਾਂ ਨੇ ਤੇ ਆਪ ਨਹੀਂ ਬਹਿਣਾ, ਉਹਨਾਂ ਨੇ ਕਿੱਥੇ ਬਹਿਣਾ?
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਮਜੀਠੇ ਤੋਂ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਇੱਕ ਬਹੁਤ ਵੱਡਾ ਕਾਫਲਾ ਜੋ ਉੱਥੇ ਭਗਵੰਤ ਮਾਨ ਨੂੰ ਸਵਾਲ ਜਵਾਬ ਕਰਨ ਵਾਸਤੇ ਪਹੁੰਚ ਚੁੱਕਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਸਾਡੇ ਆਗੂ ਜਿਹੜੇ ਸੂਬੇ ਦੇ ਆਗੂ ਅੱਗੇ ਕੀ ਗੱਲਬਾਤ ਕਰ ਰਹੇ ਨੇ, ਉਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ।
ਬੰਦੇ ਸਾਰੇ
ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅੱਗੇ ਜਾਣ ਤੋਂ ਰੋਕ ਦਿੱਤਾ ਗਿਆ। ਸੋ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਸੋ ਮਜੀਠਾ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਸੋ ਇਹ ਤਸਵੀਰਾਂ ਨੇ ਤੁਹਾਨੂੰ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਰੋਕ ਦਿੱਤਾ ਗਿਆ ਅੱਗੇ ਜਾਣ ਤੋਂ। ਸੋ ਇਹ ਮੋਰਚਾ ਜੋ ਵੱਡੇ ਪੱਧਰ ਤੇ ਚੱਲ ਰਿਹਾ ਇਸ ਟਾਈਮ, ਚੌਂਕ ਦੇ ਵਿੱਚ ਸਾਰਿਆਂ ਨੂੰ ਬਿਠਾ ਦਿੱਤਾ ਗਿਆ, ਜਥੇਬੰਦੀ ਸਾਥੀਆਂ ਨੂੰ ਧਰਨਾ ਦੇ ਦਿੱਤਾ ਗਿਆ।
ਇੱਕ ਮਿੰਟ ਡਾਕਟਰ, ਗੱਡੀ ਇੱਥੇ ਕੱਢ ਲਈਏ।
ਭਗਵੰਤ ਮਾਨ ਜੀ ਨੂੰ ਸਵਾਲ ਜਵਾਬ ਕਰਨ। ਲਗਾਤਾਰ ਸਵਾਲਾਂ ਤੋਂ ਭੱਜਦੀ ਸਰਕਾਰ ਜਿਹੜੀ ਆ, ਉਹ ਪਰਚੇ ਕਰ ਰਹੀ ਆ।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਮਜੀਠਾ ਚੌਂਕ ਦੇ ਵਿੱਚ ਧਰਨਾ ਜਿਹੜਾ ਵਾ ਲਾ ਦਿੱਤਾ ਗਿਆ। ਸੋ ਸ਼ਾਂਤਮਈ ਦੇ ਨਾਲ ਸਵਾਲ ਜਵਾਬ ਕਰਨੇ ਨੇ ਮੁੱਖ ਮੰਤਰੀ ਸਾਹਿਬ ਨੂੰ, ਉਸ ਸਬੰਧ ਦੇ ਵਿੱਚ ਉੱਥੇ ਜਥੇਬੰਦੀ ਪਹੁੰਚ ਚੁੱਕੀ ਆ। ਸੋ ਇਹ ਤਸਵੀਰਾਂ ਤੁਸੀਂ
ਚੌਟਾਲਾ ਸਾਹਿਬ, ਚੌਟਾਲਾ ਸਾਹਿਬ, ਕਿਸੇ ਤਰੀਕੇ ਨਾਲ ਜੇ ਆਹ ਕੱਢ ਕੇ ਇੱਥੇ ਲਾ ਲਾਂਗੇ ਨਾ, ਕਿਸੇ ਪਾਸੇ ਨੂੰ ਤਾਂ ਬਹਿ ਜਾਵਾਂਗੇ। ਮੈਂ ਠਾਲ ਲੈਣਾ, ਤੁਸੀਂ ਇਧਰਲੇ ਪਾਸੇ ਇਸ਼ਾਰਾ ਤੇ ਕਰੋ, ਮੈਂ ਠਾਲ ਲੈਣਾ। ਠੀਕ ਆ। ਚਲੋ ਜੀ, ਚਲੋ ਕਰੋ ਥੋੜੀ ਜਿਹੀ ਕਰੋ। ਕਰਦੇ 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 ਕਰਦੇ। ਓਕੇ ਓਕੇ ਓਕੇ, ਠੀਕ ਆ, ਓਕੇ, ਚਲੋ ਜੀ, ਆ ਜਾਓ ਭਾਈ, ਆ ਜਾਓ, ਆ ਜਾਓ ਮੇਰੇ, ਆ ਜਾਓ ਭਾਈ, ਬੈਠੋ ਮੇਰੇ ਵੀਰ। ਇੰਨਾ ਚਿਰ ਥੋੜੀ ਆ ਭਾਈ, ਸਰਕਾਰ ਦੀਆਂ ਏਜੰਸੀਆਂ ਲੱਗੀਆਂ ਵਾ, ਸਰਕਾਰ ਦੀ ਅੱਖ ਤੁਹਾਨੂੰ ਵੇਖ ਰਹੀ ਆ। ਇਹਨੂੰ ਗਾਂਹ ਕਰ ਦਈਏ, ਕੱਢ ਦੇ ਇਹਨੂੰ। ਆ ਕਰ ਗੱਲ ਮੁਲਾਜ਼ਮਾਂ ਨਾਲ। ਆ ਫੜ ਗੱਡੀ।
ਆਹ ਗੱਡੀ ਜਿਹੜੀ ਅੱਗੇ ਕਰ ਦੋ, ਸਪੀਕਰ ਸਹੀ ਨਹੀਂ ਚੱਲਦਾ। ਉਹ ਗੱਡੀ ਜਿਹੜੀ ਆ, ਸਪੀਕਰ ਉਹਦਾ ਸਹੀ ਆ। ਇਹ ਮੁਲਾਜ਼ਮਾਂ ਨੂੰ ਬੇਨਤੀ।
ਕਰ ਦੋ, ਕਰ ਦੋ, ਇਹਨੂੰ ਕਰ ਦੋ। ਤਾਰ ਨਹੀਂ ਹੁੰਦੀ।
ਟਰਾਲੀ ਚੋਰ ਹੀ ਠੀਕ ਆ।
ਥੋੜਾ ਥੋੜਾ ਅੱਗੇ ਅੱਗੇ ਕਰ ਦਿਓ, ਥੋੜਾ ਜਿਹਾ ਅੱਗੇ ਕਰੋ, ਥੋੜਾ ਅੱਗੇ ਕਰ ਦਿਓ। ਅੱਗੇ ਕਰ ਲਓ, ਥੋੜਾ ਅੱਗੇ ਕਰ ਲਓ। ਸ਼ਾਬਾਸ਼, ਸੈਂਟਰ 'ਚ ਹੋਣ ਦਿਓ, ਹੋਣ ਦਿਓ, ਹੋਣ ਦਿਓ ਥੋੜਾ ਜਿਹਾ ਅੱਗੇ। ਹਾਂ ਹਾਂ, ਬੰਦੇ ਸਾਰੇ ਗੱਡੀ ਦੇ ਪਿਛਲੇ ਬੰਨੇ ਸਾਰੇ।
ਭਾਈ ਇਹਨਾਂ ਮਾੜੀ ਬੇਇੱਜ਼ਤੀ ਕਰਦੇ, ਬਹਿ ਜਾਣਾ। ਉਹ ਬਹਿ ਜਾਓ, ਬਹਿ ਜਾਓ। ਆ ਇੱਥੋਂ ਬੰਦੇ ਠਾਲ
ਜਿੱਥੇ ਤੇ ਜਗ੍ਹਾ ਮਿਲਦੀ ਆ, ਆਪਣੀ ਜਗ੍ਹਾ ਲੈ ਕੇ ਬੈਠੇ।
ਆਉਂਦੇ ਆਉਂਦੇ ਆਉਂਦੇ।
ਸਟਾਰਟ ਹੀ ਆ।
ਪਿੱਛੇ ਵੇਖੋ ਮਾੜੇ ਮੇਰੇ ਵੀ, ਜਿੱਥੇ ਜਗ੍ਹਾ ਆ ਗਈ ਆ, ਸਮਝਦੇ ਹੋ ਸਾਰਾ ਕੁਝ ਵੀ ਥੱਲੇ ਜਗ੍ਹਾ ਵਿਛਾਈ ਨਹੀਂ ਹੈ। ਕੋਈ ਸੁਣਦਾ ਜਤਨ ਕਰੋ, ਕੋਈ ਬੰਦਾ ਮੈਨੂੰ ਖਲੋਤਾ ਨਹੀਂ ਦਿਖਣਾ ਚਾਹੀਦਾ। ਜਿੱਥੇ ਜਗ੍ਹਾ ਮਿਲਦੀ ਹੈ ਵਿੱਚੋਂ, ਜਿੱਥੇ ਜਗ੍ਹਾ ਮਿਲਦੀ ਆ। ਹਾਂ ਠੀਕ ਹੈ, ਮੇਰੇ ਵੀਰ ਸਾਈਡਾਂ ਤੇ ਵੀ ਬੈਠੇ ਆ, ਸਾਈਡਾਂ ਤੇ ਵੀ ਬੈਠੇ ਆ, ਬੈਠੇ ਜਿੱਥੇ ਕਿਤੇ ਜਗ੍ਹਾ ਹੈ।
ਸਾਰੇ ਜਾਣੇ ਭਾਈ ਥੱਲੇ ਥੱਲੇ ਚਲੇ ਜਾਓ ਮੇਰੇ ਵੀਰ, ਬਹਿ ਜਾਓ ਮੇਰੇ ਵੀਰ। ਜਿੱਥੇ ਦੂਰ ਤੱਕ ਸੰਗਤ ਦਿਖਾਈ ਦੇ ਰਹੀ ਆ, ਰੋਡ ਸਾਡੇ ਕੋਲ ਫ੍ਰੀ ਆ, ਕੋਈ ਇੱਥੇ ਟ੍ਰੈਫਿਕ ਨਹੀਂ ਆਉਣੀ, ਕੋਈ ਕੁਝ ਨਹੀਂ ਆਉਣਾ, ਬਹਿ ਜਾਓ ਮੇਰੇ ਵੀਰ। ਦੂਜੀ ਗੱਲ ਆ ਭਾਈ, ਵੱਡੇ ਵੱਡੇ ਕਾਫਲੇ ਪਹੁੰਚ ਜਾਣੇ ਆ, ਫਿਕਰ ਨਾ ਕਰੋ, ਬਹਿ ਜਾਓ ਮੇਰੇ ਵੀਰ। ਇੱਥੇ ਸਟੇਜ ਚੱਲਣੀ, ਜਿੰਨਾ ਚਿਰ ਇੱਧਰ ਚੱਲਣੀ ਆ ਓਨਾ ਚਿਰ ਹੀ ਇੱਥੇ ਚੱਲਣੀ ਆ। ਇੱਥੋਂ ਜਦੋਂ ਭਗਵੰਤ ਮਾਨ ਜਾਊਗਾ, ਉਹਦਾ ਜਨਾਜ਼ਾ ਕੱਢ ਕੇ ਆਪਾਂ ਜਾਣਾ ਵਾ ਕਿ ਉਹ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਵੀ ਆਇਆ, ਉਹਦਾ ਕੋਈ ਮੰਤਰੀ ਮੰਡਲ ਨਹੀਂ ਹਾਜ਼ਰ ਹੋ ਸਕਿਆ। ਸੋ ਭਾਈ ਬੇਨਤੀ ਆ ਕਿ ਰਸਪਾਲ ਸਿੰਘ ਜੀ ਭਗਤ ਉਹ ਸਟੇਜ ਚਲਾਉਣਗੇ, ਬੁਲਾਰਿਆਂ ਨੇ ਗੱਲਬਾਤ ਕਰਨੀ ਆ, ਬੜੇ ਆਰਾਮ ਦੇ ਨਾਲ ਗੱਲਬਾਤ ਸੁਣੋ ਰਸਪਾਲ ਸਿੰਘ ਜੀ ਭਗਤ। ਦੂਸਰੀ ਗੱਲ ਭਾਈ, ਜਿੰਨੇ ਇੱਥੇ ਸੂਬੇ ਦੇ ਜ਼ਿਲ੍ਹਿਆਂ ਦੇ ਪ੍ਰਧਾਨ ਸਕੱਤਰ, ਸੂਬੇ ਦੇ ਆਗੂ ਪਲੱਸ ਜ਼ਿਲ੍ਹਿਆਂ ਦੇ ਪ੍ਰਧਾਨ ਸਕੱਤਰ ਜਿੰਨੇ ਪਹੁੰਚੇ ਆ, ਅਗਲੇ ਪਾਸੇ ਆ ਜਾਣ। ਆਪਾਂ ਇੱਕ ਵਾਰੀ ਮੀਟਿੰਗ ਕਰਕੇ ਆ ਫਿਰ ਅਗਲੀ ਜਿਹੜੀ ਆ ਵਿਚਾਰ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ। ਧੰਨਵਾਦ ਜੀ। ਮੇਰੇ ਵੀਰ ਜਿੱਥੇ ਤੱਕ ਨਜ਼ਰ ਆਉਂਦੇ ਆ ਬਹਿਣ ਦੀ ਕਿਰਪਾਲਤਾ ਕਰੋ। ਅਸੀਂ ਨਾਰੇ ਮਾਰਦੇ ਆ, ਜਿਹੜਾ ਆਗੂਆਂ ਨੇ ਹੁਕਮ ਦਿੱਤਾ ਪ੍ਰਧਾਨ ਸਕੱਤਰ ਅੱਗੇ ਆ ਕੇ ਅਗਲੀ ਕੋਈ ਰੂਪਰੇਖਾ ਜਿਹੜੀ ਆ ਉਹ ਲਿਖਣੀ ਆ। ਉਹ ਜ਼ਿਲ੍ਹੇ ਦਾ ਪ੍ਰਧਾਨ ਸਕੱਤਰ ਉਹ ਅੱਗੇ ਆ ਜਾਓ। ਪਲੱਸ ਸੂਬਾ ਆਗੂ ਤੇ ਜ਼ਿਲ੍ਹਿਆਂ ਦਾ ਪ੍ਰਧਾਨ ਸਕੱਤਰ ਆ ਆਪਣੀ ਸਟੇਜ ਵਾਲੀ ਗੱਡੀ ਦੇ ਅਗਲੇ ਬੰਨੇ ਆ ਜਾਣ। ਇੱਕ ਬੰਨੇ ਭਗਵੰਤ ਮਾਨ ਦੀ ਰੈਲੀ ਚੱਲੂਗੀ, ਇੱਕ ਬੰਨੇ ਆ ਦੱਬੇ ਕੁਚਲੇ ਲੋਕਾਂ ਦੀ ਰੈਲੀ ਚੱਲੂਗੀ। ਤੇ ਅਸੀਂ ਨਾਰੇ ਲਾਉਣੇ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਸਰਕਾਰਾਂ ਤੋਂ ਨਾ ਝਾਕ ਕਰੋ,
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਬੁਲਾਰੇ ਮਜੀਠੇ ਦੇ ਵਿੱਚ ਪਹੁੰਚੇ ਕਿਸਾਨ।
ਇਕੱਠੀ ਹੋ ਕੇ ਜਨਤਾ ਸਾਰੀ ਹੱਕ ਲੈਣ ਦੀ ਕਰੋ ਤਿਆਰੀ। ਇਕੱਠੀ ਹੋ ਕੇ ਜਨਤਾ ਸਾਰੀ, ਇਕੱਠੀ ਹੋ ਕੇ ਜਨਤਾ ਸਾਰੀ। ਧੰਨਵਾਦ ਜੀ ਮੇਰੇ ਵੀਰੋ। ਜਿਸ ਤਰ੍ਹਾਂ ਆ ਕਲੇਰ ਬਾਲਾ ਜੀ ਅਗਲੇ ਬੰਨੇ ਆ ਜਾਓ। ਹਾਂਜੀ, ਬਿਲਕੁਲ ਸ਼ਾਂਤਮਈ ਦਾ ਤੁਸੀਂ ਜਿਹੜਾ ਆ ਪ੍ਰਦਰਸ਼ਨ ਦੇ ਰਹੇ ਹੋ, ਇੱਕ ਬੰਨੇ ਭਗਵੰਤ ਮਾਨ ਦੀ ਰੈਲੀ ਤੇ ਦੂਸਰੇ ਬੰਨੇ ਆ ਦਬੇ ਕੁਚਲੇ ਕਿਸਾਨਾਂ ਮਜ਼ਦੂਰਾਂ ਦੀ ਰੈਲੀ। ਇੱਕ ਬੰਨੇ ਹੱਕ ਖੋਹਣ ਵਾਲੇ ਖੜੇ ਆ ਤੇ ਇੱਕ ਬੰਨੇ ਹੱਕ ਲੈਣ ਵਾਲੇ ਖੜੇ ਆ। ਆ ਹੱਕ ਹਮੇਸ਼ਾ ਖੋਹੇ ਜਾਂਦੇ ਹੁੰਦੇ ਆ, ਇਹ ਸਰਕਾਰਾਂ ਹੱਕ ਦਿੰਦੀਆਂ ਹੁੰਦੀਆਂ ਨਹੀਂ। ਜਿੱਥੇ ਗੱਲ ਕਰ ਰਹੇ ਮਨਰੇਗਾ ਦੀ, ਮੇਰਾ ਵੀਰੋ, ਪਰ ਥੱਲੇ ਰੌਲਾ ਨਾ ਪਾਓ, ਸ਼ਾਂਤਮਈ ਬੈਠੋ, ਕੋਈ ਗੱਲ ਨਹੀਂ। ਇਹ ਵਾਰੀ ਵਾਰੀ ਜਿਸ ਤਰ੍ਹਾਂ ਸੂਬਾ ਆਗੂਆਂ ਦਾ ਹੁਕਮ ਹੈ ਗੱਲ ਕਰੀ ਜਾਵਾਂਗੇ ਤੇ ਇਹ ਜਿਹੜੀ ਤੁਹਾਡੀ ਆਵਾਜ਼ ਆ ਅੱਜ ਦੁਨੀਆ ਦੇ ਵਿੱਚ ਜਾਊਗੀ। ਜਿਹੜਾ ਭਗਵੰਤ ਮਾਨ ਸਰਕਾਰ ਬਾਰ-ਬਾਰ ਵਾਅਦਾ ਕਰਕੇ।